ਮੇਰਾ ਨਾਮ ਮਨੀਸ਼ਾ ਹੈ। ਮੇਰਾ ਵਿਆਹ ਹੋਇਆ ਸੀ ਦੋ ਹਜ਼ਾਰ ਬਾਈ ਦੇ ਵਿੱਚ। ਤਿੰਨ ਸਾਲ ਹੋ ਗਏ ਵਿਆਹ ਨੂੰ। ਡੇਢ ਸਾਲ ਬਾਅਦ ਹੀ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਤੰਗ ਪਰੇਸ਼ਾਨ ਕਰਨਾ ਸਟਾਰਟ ਕਰਤਾ। ਕਦੀ ਸਾਡੇ ਕੋਲ ਦਹੇਜ ਮੰਗਦੇ ਸੀ, ਕਦੀ ਮੈਨੂੰ ਮੇਰੇ ਤੇ ਮਤਲਬ ਕਿ ਜਿੱਦਾਂ ਪਾਬੰਦੀ ਲਾਈ ਦੀ, ਤੂੰ ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਤੇ ਫਿਰ ਉਹਦੇ ਬਾਅਦ
ਕਿੰਨੇ ਬੱਚੇ ਤੁਹਾਡੇ?
ਮੇਰਾ ਇੱਕ ਬੇਟਾ ਹੈ।
ਉਸ ਤੋਂ ਬਾਅਦ ਕਦੋਂ ਕੰਪਲੇਂਟ ਕੀਤੀ ਸੀ?
ਆ ਤੀਸਰੇ ਮਹੀਨੇ ਵਿੱਚ ਅਸੀਂ ਕੰਪਲੇਂਟ ਕੀਤੀ ਸੀ ਤੇ ਉਹਦੀ ਕੱਲ੍ਹ ਐਫ ਆਰ ਆਈ ਦਰਜ ਹੋ ਚੁੱਕੀ ਹੈ।
ਕਿੰਨਾ ਕਿੰਨਾ ਤੇ ਕਾਰਵਾਈ ਹੋਈ ਹੈ?
ਕਾਰਵਾਈ ਮੇਰੇ ਸਹੁਰੇ ਰਾਜਕੁਮਾਰ ਤੇ ਤੇ ਮੇਰੇ ਹਸਬੈਂਡ ਅਭਿਸ਼ੇਕ ਤੇ ਐਫ ਆਈ ਦਰਜ ਹੋ ਗਈ ਆ ਤੇ ਅਸੀਂ ਸੀਪੀ ਦਫ਼ਤਰ ਆਏ ਹਾਂ ਉਹਨਾਂ ਦਾ ਧੰਨਵਾਦ ਕਰਨ ਲਈ।
ਹੁਣ ਸੀਪੀ ਦਫ਼ਤਰ ਪੁੱਜੇ ਹੋ, ਕੀ ਕਹਿਣਾ?
ਤੇ ਬਾਕੀ ਮੈਂ ਚਾਹੁੰਦੀ ਹਾਂ ਕਿ ਜਿਹੜੀ ਮੇਰੀ ਸੱਸ ਆ ਪੂਨਮ ਤੇ ਪ੍ਰਿਯੰਕਾ ਮੇਰੀ ਨਨਾਣ, ਉਹਨਾਂ ਨੂੰ ਵੀ ਵਿੱਚ ਦਰਜ ਕੀਤਾ ਜਾਵੇ।
ਕਿਉਂ, ਉਹਨਾਂ ਦਾ ਕੀ ਸੀ? ਉਹ ਵੀ ਹਰਾਸਮੈਂਟ ਕਰਦੇ ਰਹੇ?
ਹਾਂਜੀ, ਬਿਲਕੁਲ, ਉਹ ਵੀ ਵਿੱਚ ਹੀ ਸਾਰੇ ਮਤਲਬ ਕਿ ਮੈਨੂੰ ਟੌਰਚਰ ਕਰਦੇ ਸੀ। ਕੋਲ WhatsApp chat ਪਈ ਹੋਈ ਹੈ ਜਿਹਦੇ ਵਿੱਚ ਉਹਨਾਂ ਨੇ ਮੇਰੇ ਕੋਲ ਦਾਜ ਦੀ ਮੰਗ ਕੀਤੀ ਹੈ। ਮੇਰੇ ਕੋਲ ਇੰਨੇ ਪੈਸੇ ਮੰਗਦੇ ਪਏ, ਦੋ ਲੱਖ ਰੁਪਏ ਕਹਿੰਦੇ ਪਏ ਕਿ ਦੇ ਕੇ ਜਾਓ ਮੈਨੂੰ।
ਕਿੰਨਾ ਵੱਲੋਂ ਮੰਗ ਕੀਤੀ ਗਈ?
ਮੇਰੀ ਨਨਾਣ ਪ੍ਰਿਯੰਕਾ ਜਿਹੜੀ, ਉਹਦੀ WhatsApp chat ਆ।
ਨਾਲ ਸੀਪੀ ਦਫ਼ਤਰ ਪਹੁੰਚੇ ਹੋ ਤੁਸੀਂ, ਕੀ ਸਾਰਾ?
ਅੱਜ ਇੱਕ ਬਹੁਤ ਹੀ ਲੰਬੇ ਸਮੇਂ ਤੋਂ ਮਸਲਾ ਇੱਕ ਲੰਬੇ ਤੋਂ ਲਟਕ- ਲਟਕਿਆ ਸੀਗਾ। ਇਹਦੇ ਵਿੱਚ ਆਪਾਂ ਅੱਜ ਸੀਪੀ ਸਾਹਿਬ ਦਾ ਖਾਸ ਕਰਕੇ ਧੰਨਵਾਦ ਕਰਨਾ ਆ। ਇੱਕ ਨਾ ਤੀਜੇ ਮਹੀਨੇ ਦਰਖਾਸਤ ਦਿੱਤੀ ਸੀ ਬੇਟੀ ਮਨੀਸ਼ਾ ਵੱਲੋਂ। ਇਹਦੇ ਸਹੁਰਿਆਂ ਨੇ ਇਹਦੇ ਨਾਲ ਕਾਫੀ ਜਿਹੜਾ ਅਤਿਆਚਾਰ ਕੀਤਾ ਸੀ, ਦਾਜ ਲਈ ਇਹਨੂੰ ਤੰਗ ਪਰੇਸ਼ਾਨ ਕੀਤਾ, ਇਹਨੂੰ ਘਰੋਂ ਵੀ ਕੱਢ ਦਿੱਤਾ ਗਿਆ ਸੀਗਾ।
ਪਰ ਉਹਦਾ ਪਰਚਾ ਵੀ ਤੇ ਹੋ ਗਿਆ ਸੀ।
ਤੇ ਉਹਦੇ ਵਿੱਚ ਸਾਰੀ ਹੀ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ, ਡੀਏ ਲੀਗਲ ਦੀ ਓਪੀਨੀਅਨ ਤੋਂ ਬਾਅਦ, ਕੱਲ ਮਿਤੀ ਦੋ ਸੱਤ ਦੋ ਹਜ਼ਾਰ ਪੱਚੀ ਨੂੰ ਇਕਵੰਜਾ ਨੰਬਰ ਐਫ ਆਈ ਆਰ ਥਾਣਾ ਮਹਿਲਾ ਵਿਖੇ ਦਰਜ ਹੋਈ ਹੈ। ਤੇ ਅਸੀਂ ਖਾਸ ਕਰਕੇ ਅੱਜ ਸਾਰੀ ਟੀਮ ਸਮੇਤ ਸੀਪੀ ਸਾਹਿਬ ਦਾ ਤੇ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਆ ਵੀ ਚਲੋ ਬੱਚੀ ਨੂੰ ਇਨਸਾਫ ਮਿਲਿਆ ਵਾ।
ਪਰਚਾ ਤੇ ਹੋ ਗਿਆ, ਹੁਣ ਬਾਕੀ ਤੁਸੀਂ ਕੀ ਚਾਹੁੰਦੇ ਹੋ?
ਬਾਕੀ ਅਸੀਂ ਆਪਣੇ ਬਿਆਨਾਂ ਦੇ ਵਿੱਚ ਕੁਝ ਗੱਲਾਂ ਦੱਸੀਆਂ ਸੀ ਬੱਚੀ ਨੇ, ਜਿਵੇਂ ਕਿ ਜਦੋਂ ਇਹਦੀ ਮੈਰਿਜ ਹੋਈ ਆ ਤੇ ਇਹਨੂੰ ਦੱਸਿਆ ਗਿਆ ਸੀ ਕਿ ਬੱਚਾ ਜਿਹੜਾ ਇਹਦਾ ਹਸਬੰਡ ਆ ਉਹ ਪੜ੍ਹਿਆ ਲਿਖਿਆ ਵਾ, ਉਹ ਉਹਦੇ ਅਨੁਕੂਲ ਅਨਪੜ੍ਹ ਨਿਕਲਿਆ। ਉਹਦੇ ਤੋਂ ਬਾਅਦ ਜਿਹੜਾ ਵਾ ਮਤਲਬ ਆਪਾਂ ਦਰਖਾਸਤ 'ਚ ਦੱਸਿਆ ਸੀਗਾ ਵੀ ਇਹਦੇ ਨਾਲ ਚਾਰ ਸੌ ਵੀਹ ਹੋਈ ਆ। ਇੱਕ ਤੇ ਸਿਮਰ ਜੀ ਉਹ ਰਹਿ ਗਿਆ ਵਾ ਤੇ ਇੱਕ ਨਾਲ ਦੀ ਨਾਲ ਹੀ ਸਹੁਰੇ ਪਰਿਵਾਰ ਨੇ, ਜਿਹੜਾ ਇਹਦਾ ਸਹੁਰਾ ਵਾ ਰਾਜਕੁਮਾਰ, ਉਹਨੇ ਕੋਈ ਗਲਤ ਹਰਕਤ ਵੀ ਕੀਤੀ ਸੀ ਲੜਕੀ ਨਾਲ। ਲੜਕੀ ਸਮਾਜਿਕ ਸ਼ਰਮ ਦੀ ਮਾਰੀ ਉਹ ਆਪਣੀ ਦਰਖਾਸਤ 'ਚ ਨਹੀਂ ਦੱਸ ਸਕੀ ਸੀ। ਬਾਅਦ 'ਚ ਇਹਨੇ ਆਪਣੀ ਮਦਰ ਨਾਲ ਗੱਲ ਸ਼ੇਅਰ ਕੀਤੀ ਤੇ ਬਿਆਨਾਂ ਦੇ ਵਿੱਚ ਇਹਨੇ ਉਹ ਚੀਜ਼ ਦਾ ਵੇਰਵਾ ਦਿੱਤਾ ਸੀ ਤੇ ਉਹ ਵੀ ਜਿਹੜੀ ਗੱਲ ਆ ਮਤਲਬ ਵਿੱਚ ਨਹੀਂ ਆਈ ਵੀ। ਤੇ ਸੀਪੀ ਸਾਹਿਬ ਨੂੰ ਅਸੀਂ ਮਿਲ ਕੇ ਬੇਨਤੀ ਪੱਤਰ ਇੱਕ ਦਿੱਤਾ, ਮੰਗ ਪੱਤਰ ਦਿੱਤਾ ਵਾ ਕਿ ਇੱਕ ਤੇ ਜਿਹੜਾ ਪਰਚਾ ਹੋਇਆ ਵਾ ਰਾਜਕੁਮਾਰ ਤੋਂ ਹੋਇਆ ਵਾ ਤੇ ਉਹਦੇ ਪੁੱਤਰ ਅਭਿਸ਼ੇਕ ਤੋਂ ਹੋਇਆ ਵਾ। ਤੇ ਅਸੀਂ ਹੁਣ ਜਿਹੜੀ ਆਪਣੀ ਮੰਗ ਪੱਤਰ ਦਿੱਤਾ, ਉਹਦੇ ਵਿੱਚ ਅਸੀਂ ਦੱਸਿਆ ਵੀ ਇਹਦੇ ਵਿੱਚ ਜਿਹੜੀ ਆ ਪੂਨਮ ਆ ਤੇ ਪ੍ਰੇਰਨਾ ਵਾ, ਪ੍ਰੇਰਨਾ ਲੜਕੇ ਦੀ ਮਾਂ ਵਾ ਤੇ ਜਿਹੜੀ ਪੂਨਮ ਆ ਉਹ ਲੜਕੀ ਦੀ ਜਿਹੜੀ ਹੈਗੀ ਆ ਸੱਸ ਆ। ਇਹਨਾਂ ਦਾ ਵੀ ਜੁਰਮ ਜਿਹੜਾ ਵਾ ਬਿਲਕੁਲ ਬਰਾਬਰ ਆ ਤੇ ਇਹਨਾਂ ਨੂੰ ਵੀ ਇਸ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਜਾਵੇ ਤੇ ਤਾਂ ਜੋ ਬੱਚੀ ਨੂੰ ਮਤਲਬ ਇਨਸਾਫ ਮਿਲ ਸਕੇ।
ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਵਾਇਆ?
ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਵਾ ਵੀ ਵੀ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਹਾਂਜੀ ਜਨਾਬ, ਮੇਰਾ ਨਾਮ ਤਰਸੇਮ ਪ੍ਰਧਾਨ ਹੈ ਜੀ ਔਰ ਮਨੀਸ਼ਾ ਲੜਕੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਅੱਜ ਤੋਂ ਤਿੰਨ ਕੁ ਮਹੀਨੇ ਪਹਿਲਾਂ ਔਰ ਕਮਿਸ਼ਨਰ ਸਾਹਿਬ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਜਿਹੜੀ ਕੱਲ ਐਫ ਆਈ ਆਰ ਦਰਜ ਹੋ ਚੁੱਕੀ ਹੈ ਇਕਵੰਜਾ ਨੰਬਰ, ਔਰ ਬਾਕੀ ਜਿਹੜੇ ਮੁਜਰਮ ਅ, ਰਹਿ ਗਏ ਨੇ ਉਹਨਾਂ ਵਾਸਤੇ ਵੀ ਅੱਜ ਇੱਕ ਐਪਲੀਕੇਸ਼ਨ ਦੇ ਰਹੇ ਦੇ- ਦੇ ਚੁੱਕੇ ਹਾਂ ਆਪਾਂ ਤੇ ਉਹ ਵੀ ਜਲਦ ਤੋਂ ਜਲਦ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਿੱਤਾ ਵਾ ਕਿ ਉਹ ਵੀ ਇਨਵੈਸਟੀਗੇਸ਼ਨ ਕਰਕੇ ਉਹ ਵੀ ਪਰਚਾ ਦਰਜ ਕਰ ਦਿੱਤਾ ਜਾਏਗਾ ਬਾਕੀ ਰਹਿੰਦੇ ਹੋਏ ਮੁਜਰਮਾਂ ਤੇ।
ਸਰ, ਪਹਿਲੋਂ ਉਹਨਾਂ ਦਾ ਦਿੱਤਾ ਗਿਆ ਸੀਗਾ?
ਹਾਂਜੀ।
ਵੇਰਵਾ ਦਿੱਤਾ ਗਿਆ ਸੀ ਪਹਿਲੋਂ?
ਹਾਂਜੀ ਹਾਂਜੀ ਐਪਲੀਕੇਸ਼ਨ।
ਦਿੱਤਾ ਸੀ, ਪਹਿਲੋਂ ਵੇਰਵਾ ਦਿੱਤਾ ਸੀ ਜੀ ਤੇ ਉਸ ਤੋਂ ਬਾਅਦ ਹੁਣ ਪੁਲਿਸ ਇਨਵੈਸਟੀਗੇਸ਼ਨ 'ਚ ਉਹਨਾਂ ਨੂੰ ਲਿਆ ਕੇ ਪੁਲਿਸ ਅਫਸਰਾਂ ਨੇ ਵਿਸ਼ਵਾਸ ਦਿੱਤਾ ਵੀ ਅਸੀਂ ਪਰਚਾ ਦਰਜ ਕਰਾਂਗੇ ਵੀ।